ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਬਿਲਕੁਲ ਅੱਜ ਪੰਦਰਾਂ ਜਨਵਰੀ ਦੇ ਦਿਨ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਦੀ ਪੇਸ਼ੀ ਸ਼੍ਰੀ ਅਕਾਲ ਤਖਤ ਸਾਹਿਬ ਹੋਏਗੀ, ਜਿੱਥੇ ਉਹਨਾਂ ਨੇ ਗੋਲਕਾਂ ਵਾਲੇ ਬਿਆਨ ਦੇ ਉੱਤੇ ਆਪਣਾ ਸਪਸ਼ਟੀਕਰਨ ਦੇਣਾ। ਤਾਂ ਬਿਲਕੁਲ ਦੱਸ ਦਈਏ ਕਿ ਪੰਜ ਜਨਵਰੀ ਨੂੰ ਇੱਕ ਪ੍ਰੈਸ ਕਾਨਫਰੰਸ ਹੁੰਦੀ ਹੈ, ਜਿਸ ਦੇ ਵਿੱਚ ਸੀਐਮ ਮਾਨ ਨੂੰ ਤਲਬ ਕੀਤਾ ਜਾਂਦਾ ਹੈ ਤੇ ਉਹਨਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਕੱਤਰੇਤ ਵਿਖੇ ਪੇਸ਼ ਹੋਣ ਦੇ ਹੁਕਮ ਜਾਰੀ ਕਰ ਦਿੱਤੇ ਨੇ। ਹਾਲਾਂਕਿ ਉਸ ਤੋਂ ਬਾਅਦ ਕਾਫੀ ਇਹ ਬਿਆਨ ਵਿਵਾਦਤ ਬਣਿਆ ਰਿਹਾ, ਚਰਚਾ ਦੇ ਵਿੱਚ ਬਣਿਆ ਰਿਹਾ। ਸੀਐਮ ਮਾਨ ਉਹਨਾਂ ਦੇ ਵੱਲੋਂ ਇਹ ਹਵਾਲਾ ਵੀ ਦਿੱਤਾ ਗਿਆ ਸੀ ਕਿ ਉਹਨਾਂ ਦੇ ਕੁਝ ਜ਼ਰੂਰੀ ਕੰਮ ਨੇ, ਤਾਂ ਜਿਸ ਤੋਂ ਬਾਅਦ ਕੁਲਦੀਪ ਸਿੰਘ ਗੜਗੱਜ ਹੋਰਾਂ ਦੇ ਵੱਲੋਂ ਜਾਂ ਕਹਿ ਸਕਦੇ ਹਾਂ ਐਸਜੀਪੀਸੀ ਦੇ ਵੱਲੋਂ ਸਮਾਂ ਬਦਲ ਕੇ ਜਿਹੜਾ ਉਹ ਸ਼ਾਮੀ ਸਾਢੇ ਚਾਰ ਵਜੇ ਤੱਕ ਕਰ ਦਿੱਤਾ ਗਿਆ ਸੀ। ਤਾਂ ਦੱਸ ਦਈਏ ਕਿ ਹੁਣ ਇਸੇ ਦੇ ਵਿਚਾਲੇ ਜਦੋਂ ਮੁੜ ਖਬਰਾਂ ਸਾਹਮਣੇ ਆ ਰਹੀਆਂ ਸੀ ਕਿ ਸੀਐਮ ਮਾਨ ਪੰਦਰਾਂ ਜਨਵਰੀ ਨੂੰ ਸਾਢੇ ਦਸ ਵਜੇ ਪੇਸ਼ ਹੋਣਗੇ, ਸ਼੍ਰੀ ਅਕਾਲ ਤਖਤ ਸਾਹਿਬ ਉਹਨਾਂ ਦੀ ਪੰਥਕ ਪੇਸ਼ੀ ਹੋਣੀ ਹੈ, ਤਾਂ ਸਮਾਂ ਬਦਲ ਕੇ ਹੁਣ ਬਾਰਾਂ ਵਜੇ ਦਾ ਕਰ ਦਿੱਤਾ ਗਿਆ। ਤਾਂ ਬਿਲਕੁਲ ਦੱਸ ਦਈਏ ਕਿ ਕੁਲਦੀਪ ਸਿੰਘ ਗੜਗੱਜ ਹੋਰਾਂ ਦਾ ਬਿਆਨ ਆਇਆ ਔਰ ਇਸ ਬਿਆਨ ਦੇ ਵਿੱਚ ਉਹਨਾਂ ਨੇ ਕਿਹਾ ਕਿ ਬਾਰਾਂ ਵਜੇ ਦਾ ਸਮਾਂ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਣਾ ਨੂੰ ਦਿੱਤਾ ਜਾਂਦਾ। ਤਾਂ ਬਿਲਕੁਲ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਸਮਾਂ ਬਦਲ ਕੇ ਹੁਣ ਬਾਰਾਂ ਵਜੇ ਦਾ ਕਰ ਦਿੱਤਾ ਗਿਆ। ਹਾਲਾਂਕਿ ਇਹ ਪਹਿਲਾਂ ਸਮਾਂ ਦਿੱਤਾ ਸਾਢੇ ਦਸ ਵਜੇ ਦਾ ਦੱਸਿਆ ਜਾ ਰਿਹਾ ਸੀ। ਸੋ ਜਿਸ ਤਰੀਕੇ ਦੇ ਨਾਲ ਇਹ ਕਿਹਾ ਜਾ ਰਿਹਾ ਸੀ ਕਿ ਸਰਕਟ ਹਾਊਸ ਦੇ ਵਿੱਚੋਂ ਨਿਕਲ ਕੇ ਉਹ ਨੰਗੇ ਪੈਰੀ ਜਾਣਗੇ, ਨਤਮਸਤਕ ਹੋਣਗੇ, ਗੁਰੂ ਦਾ ਨਿਮਾਣਾ ਸਿੱਖ ਬਣ ਕੇ ਜਾਣਗੇ ਔਰ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਪਹੁੰਚਣ ਨੂੰ ਉਹਨਾਂ ਨੂੰ ਦਸ ਤੋਂ ਪੰਦਰਾਂ ਮਿੰਟ ਲੱਗ ਸਕਦੇ ਸੀ। ਸੋ ਮੀਡੀਆ ਦੀਆਂ ਰਿਪੋਰਟਾਂ ਮੁਤਾਬਕ ਸਮਾਂ ਜਿਹੜਾ ਦਸ ਪੰਤਾਲੀ ਦਾ ਸੀ, ਪਰ ਉਹ ਸਮਾਂ ਬਦਲ ਕੇ ਹੁਣ ਬਾਰਾਂ ਵਜੇ ਦਾ ਕਰ ਦਿੱਤਾ ਗਿਆ। ਤਾਂ ਬਿਲਕੁਲ ਸੀਐਮ ਮਾਨ ਨੇ ਜਿਹੜੇ ਸਰਕਟ ਹਾਊਸ ਦੇ ਵਿੱਚੋਂ ਸਾਢੇ ਗਿਆਰਾਂ ਜਾਂ ਪੌਣੇ ਬਾਰਾਂ ਵਜੇ ਦੇ ਕਰੀਬ ਨਿਕਲ ਸਕਦੇ ਨੇ। ਸੋ ਨੰਗੇ ਪੈਰੀ ਆਉਂਦੇ ਨੇ ਜਾਂ ਫਿਰ ਕਿਸ ਸੂਰਤ ਦੇ ਵਿੱਚ ਉਹਨਾਂ ਦੇ ਵੱਲੋਂ ਪੇਸ਼ ਹੋਇਆ ਜਾਂਦਾ ਤਾਂ ਦੇਖਣ ਲਈ ਹੋਏਗਾ। ਪਰ ਇਸ ਦੇ ਵਿਚਾਲੇ ਤੁਹਾਨੂੰ ਇਹ ਜਾਣਕਾਰੀ ਜ਼ਰੂਰ ਦੇ ਦਿੰਦੇ ਹਾਂ ਕਿ ਸਖਤਾਈ ਹੈ ਜਿਹੜੀ ਇਸ ਵੇਲੇ ਪੂਰੇ ਤਰੀਕੇ ਦੇ ਨਾਲ ਕੀਤੀ ਹੋਈ ਹੈ। ਸਰਕਾਰੀ ਮੁਲਾਜ਼ਮ ਨੇ ਜਿਹੜੇ ਚਿੱਟੇ ਕੁੜਤੇ ਪਜਾਮੇ ਪਹਿਨ ਕੇ, ਸਿਰ ਦੇ ਉੱਤੇ ਲਾਲ ਸੂਈਆਂ ਪੱਗਾਂ ਬੰਨ੍ਹ ਕੇ ਉੱਥੇ ਖਲੋਤੇ ਨੇ ਤੇ ਸੀਐਮ ਮਾਨ ਦੀ ਸਿਕਿਉਰਿਟੀ ਕਰ ਰਹੇ ਨੇ, ਤੇ ਉੱਥੇ ਵੱਖ-ਵੱਖ ਤਰ੍ਹਾਂ ਦੇ ਪੁਲਿਸ ਮੁਲਾਜ਼ਮ ਨੇ ਜਿਹੜੇ ਉਹ ਵੀ ਤੁਹਾਨੂੰ ਦਿਖ ਰਹੇ ਹੋਣਗੇ। ਤਸਵੀਰਾਂ ਤੁਹਾਨੂੰ ਇਸ ਵੇਲੇ ਦੀਆਂ ਸ਼੍ਰੀ ਦਰਬਾਰ ਸਾਹਿਬ ਤੋਂ ਦਿਖਾ ਰਹੇ ਹਾਂ, ਜਿੱਥੇ ਸੀਐਮ ਮਾਨ ਦੀ ਅੱਜ ਸ਼੍ਰੀ ਤਖਤ ਸਾਹਿਬ ਵਿਖੇ ਪੇਸ਼ੀ ਹੋਣੀ ਹੈ। ਅਕਾਲ ਤਖਤ ਸਾਹਿਬ ਉਹਨਾਂ ਨੂੰ ਪੇਸ਼ ਕੀਤਾ ਜਾਣਾ, ਪੰਥਕ ਪੇਸ਼ੀ ਔਰ ਸਮਾਂ ਬਦਲ ਕੇ ਬਾਰਾਂ ਵਜੇ ਦਾ ਕੀਤਾ ਗਿਆ। ਫਿਲਹਾਲ ਲਾਈਵ ਟੈਲੀਕਾਸਟ ਤਾਂ ਨਹੀਂ ਹੋਏਗਾ। ਮੀਡੀਆ ਰਿਪੋਰਟਾਂ ਦੇ ਮੁਤਾਬਕ ਜੋ ਕੁਝ ਸਾਹਮਣੇ ਜ਼ਰੂਰ ਆਇਆ, ਤੁਹਾਡੇ ਤੱਕ ਜਾਣਕਾਰੀ ਜ਼ਰੂਰ ਪਹੁੰਚਾਵਾਂਗੇ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਬਿਲਕੁਲ ਅੱਜ ਪੰਦਰਾਂ ਜਨਵਰੀ ਦੇ ਦਿਨ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਦੀ ਪੇਸ਼ੀ ਸ਼੍ਰੀ ਅਕਾਲ ਤਖਤ ਸਾਹਿਬ ਹੋਏਗੀ, ਜਿੱਥੇ ਉਹਨਾਂ ਨੇ ਗੋਲਕਾਂ ਵਾਲੇ ਬਿਆਨ ਦੇ ਉੱਤੇ ਆਪਣਾ ਸਪਸ਼ਟੀਕਰਨ ਦੇਣਾ। ਤਾਂ ਬਿਲਕੁਲ ਦੱਸ ਦਈਏ ਕਿ ਪੰਜ ਜਨਵਰੀ ਨੂੰ ਇੱਕ ਪ੍ਰੈਸ ਕਾਨਫਰੰਸ ਹੁੰਦੀ ਹੈ, ਜਿਸ ਦੇ ਵਿੱਚ ਸੀਐਮ ਮਾਨ ਨੂੰ ਤਲਬ ਕੀਤਾ ਜਾਂਦਾ ਹੈ ਤੇ ਉਹਨਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਕੱਤਰੇਤ ਵਿਖੇ ਪੇਸ਼ ਹੋਣ ਦੇ ਹੁਕਮ ਜਾਰੀ ਕਰ ਦਿੱਤੇ ਨੇ। ਹਾਲਾਂਕਿ ਉਸ ਤੋਂ ਬਾਅਦ ਕਾਫੀ ਇਹ ਬਿਆਨ ਵਿਵਾਦਤ ਬਣਿਆ ਰਿਹਾ, ਚਰਚਾ ਦੇ ਵਿੱਚ ਬਣਿਆ ਰਿਹਾ। ਸੀਐਮ ਮਾਨ ਉਹਨਾਂ ਦੇ ਵੱਲੋਂ ਇਹ ਹਵਾਲਾ ਵੀ ਦਿੱਤਾ ਗਿਆ ਸੀ ਕਿ ਉਹਨਾਂ ਦੇ ਕੁਝ ਜ਼ਰੂਰੀ ਕੰਮ ਨੇ, ਤਾਂ ਜਿਸ ਤੋਂ ਬਾਅਦ ਕੁਲਦੀਪ ਸਿੰਘ ਗੜਗੱਜ ਹੋਰਾਂ ਦੇ ਵੱਲੋਂ ਜਾਂ ਕਹਿ ਸਕਦੇ ਹਾਂ ਐਸਜੀਪੀਸੀ ਦੇ ਵੱਲੋਂ ਸਮਾਂ ਬਦਲ ਕੇ ਜਿਹੜਾ ਉਹ ਸ਼ਾਮੀ ਸਾਢੇ ਚਾਰ ਵਜੇ ਦਾ ਕਰ ਦਿੱਤਾ ਗਿਆ ਸੀ। ਤਾਂ ਦੱਸ ਦਈਏ ਕਿ ਹੁਣ ਇਸੇ ਦੇ ਵਿਚਾਲੇ ਜਦੋਂ ਮੁੜ ਖਬਰਾਂ ਸਾਹਮਣੇ ਆ ਰਹੀਆਂ ਸੀ ਕਿ ਸੀਐਮ ਮਾਨ ਪੰਦਰਾਂ ਜਨਵਰੀ ਨੂੰ ਸਾਢੇ ਦਸ ਵਜੇ ਪੇਸ਼ ਹੋਣਗੇ, ਸ਼੍ਰੀ ਅਕਾਲ ਤਖਤ ਸਾਹਿਬ ਉਹਨਾਂ ਦੀ ਪੰਥਕ ਪੇਸ਼ੀ ਹੋਣੀ ਹੈ, ਤਾਂ ਸਮਾਂ ਬਦਲ ਕੇ ਹੁਣ ਬਾਰਾਂ ਵਜੇ ਦਾ ਕਰ ਦਿੱਤਾ ਗਿਆ। ਤਾਂ ਬਿਲਕੁਲ ਦੱਸ ਦਈਏ ਕਿ ਕੁਲਦੀਪ ਸਿੰਘ ਗੜਗੱਜ ਹੋਰਾਂ ਦਾ ਬਿਆਨ ਆਇਆ ਔਰ ਇਸ ਬਿਆਨ ਦੇ ਵਿੱਚ ਉਹਨਾਂ ਨੇ ਕਿਹਾ ਕਿ ਬਾਰਾਂ ਵਜੇ ਦਾ ਸਮਾਂ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਣਾਂ ਨੂੰ ਦਿੱਤਾ ਜਾਂਦਾ। ਤਾਂ ਬਿਲਕੁਲ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਸਮਾਂ ਬਦਲ ਕੇ ਹੁਣ ਬਾਰਾਂ ਵਜੇ ਦਾ ਕਰ ਦਿੱਤਾ ਗਿਆ। ਹਾਲਾਂਕਿ ਇਹ ਪਹਿਲਾਂ ਸਮਾਂ ਤਾਂ ਸਾਢੇ ਦਸ ਵਜੇ ਦਾ ਦੱਸਿਆ ਜਾ ਰਿਹਾ ਸੀ। ਸੋ ਜਿਸ ਤਰੀਕੇ ਦੇ ਨਾਲ ਇਹ ਕਿਹਾ ਜਾ ਰਿਹਾ ਸੀ ਕਿ ਸਰਕਟ ਹਾਊਸ ਦੇ ਵਿੱਚੋਂ ਨਿਕਲ ਕੇ ਉਹ ਨੰਗੇ ਪੈਰੀ ਜਾਣਗੇ, ਨਤਮਸਤਕ ਹੋਣਗੇ, ਗੁਰੂ ਦਾ ਨਿਮਾਣਾ ਸਿੱਖ ਬਣ ਕੇ ਜਾਣਗੇ ਔਰ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਪਹੁੰਚਣ ਨੂੰ ਉਹਨਾਂ ਨੂੰ ਦਸ ਤੋਂ ਪੰਦਰਾਂ ਮਿੰਟ ਲੱਗ ਸਕਦੇ ਸੀ। ਸੋ ਮੀਡੀਆ ਦੀਆਂ ਰਿਪੋਰਟਾਂ ਮੁਤਾਬਕ ਸਮਾਂ ਜਿਹੜਾ ਦਸ ਪੰਤਾਲੀ ਦਾ ਸੀ, ਪਰ ਉਹ ਸਮਾਂ ਬਦਲ ਕੇ ਹੁਣ ਬਾਰਾਂ ਵਜੇ ਦਾ ਕਰ ਦਿੱਤਾ ਗਿਆ। ਤਾਂ ਬਿਲਕੁਲ ਸੀਐਮ ਮਾਨ ਨੇ ਜਿਹੜੇ ਸਰਕਟ ਹਾਊਸ ਦੇ ਵਿੱਚੋਂ ਸਾਢੇ ਗਿਆਰਾਂ ਜਾਂ ਪੌਣੇ ਬਾਰਾਂ ਵਜੇ ਦੇ ਕਰੀਬ ਨਿਕਲ ਸਕਦੇ ਨੇ। ਸੋ ਨੰਗੇ ਪੈਰੀ ਆਉਂਦੇ ਨੇ ਜਾਂ ਫਿਰ ਕਿਸ ਸੂਰਤ ਦੇ ਵਿੱਚ ਉਹਨਾਂ ਦੇ ਵੱਲੋਂ ਪੇਸ਼ ਹੋਇਆ ਜਾਂਦਾ ਤਾਂ ਦੇਖਣ ਲਈ ਹੋਏਗਾ। ਪਰ ਇਸ ਦੇ ਵਿਚਾਲੇ ਤੁਹਾਨੂੰ ਇਹ ਜਾਣਕਾਰੀ ਜ਼ਰੂਰ ਦੇ ਦਿੰਦੇ ਹਾਂ ਕਿ ਸਖਤਾਈ ਹੈ ਜਿਹੜੀ ਇਸ ਵੇਲੇ ਪੂਰੇ ਤਰੀਕੇ ਦੇ ਨਾਲ ਕੀਤੀ ਹੋਈ ਹੈ। ਸਰਕਾਰੀ ਮੁਲਾਜ਼ਮ ਨੇ ਜਿਹੜੇ ਚਿੱਟੇ ਕੁੜਤੇ ਪਜਾਮੇ ਪਹਿਨ ਕੇ, ਸਿਰ ਦੇ ਉੱਤੇ ਲਾਲ ਸੂਈਆਂ ਪੱਗਾਂ ਬੰਨ੍ਹ ਕੇ ਉੱਥੇ ਖਲੋਤੇ ਨੇ ਤੇ ਸੀਐਮ ਮਾਨ ਦੀ ਸਿਕਿਉਰਿਟੀ ਕਰ ਰਹੇ ਨੇ ਤੇ ਉੱਥੇ ਵੱਖ-ਵੱਖ ਤਰ੍ਹਾਂ ਦੇ ਪੁਲਿਸ ਮੁਲਾਜ਼ਮ ਨੇ ਜਿਹੜੇ ਉਹ ਵੀ ਤੁਹਾਨੂੰ ਦਿਖ ਰਹੇ ਹੋਣਗੇ। ਤਸਵੀਰਾਂ ਤੁਹਾਨੂੰ ਇਸ ਵੇਲੇ ਦੀਆਂ ਸ਼੍ਰੀ ਦਰਬਾਰ ਸਾਹਿਬ ਤੋਂ ਦਿਖਾ ਰਹੇ ਹਾਂ, ਜਿੱਥੇ ਸੀਐਮ ਮਾਨ ਦੀ ਅੱਜ ਸ਼੍ਰੀ ਤਖਤ ਸਾਹਿਬ ਵਿਖੇ ਪੇਸ਼ੀ ਹੋਣੀ ਹੈ। ਅਕਾਲ ਤਖਤ ਸਾਹਿਬ ਉਹਨਾਂ ਨੂੰ ਪੇਸ਼ ਕੀਤਾ ਜਾਣਾ, ਪੰਥਕ ਪੇਸ਼ੀ ਔਰ ਸਮਾਂ ਬਦਲ ਕੇ ਬਾਰਾਂ ਵਜੇ ਦਾ ਕੀਤਾ ਗਿਆ। ਫਿਲਹਾਲ ਲਾਈਵ ਟੈਲੀਕਾਸਟ ਤਾਂ ਨਹੀਂ ਹੋਏਗਾ। ਮੀਡੀਆ ਰਿਪੋਰਟਾਂ ਦੇ ਮੁਤਾਬਕ ਜੋ ਕੁਝ ਸਾਹਮਣੇ ਜ਼ਰੂਰ ਆਇਆ, ਤੁਹਾਡੇ ਤੱਕ ਜਾਣਕਾਰੀ ਜ਼ਰੂਰ ਪਹੁੰਚਾਵਾਂਗੇ।